ਸਰੂਪ ਅੰਦਰ ਲੈ ਕੇ ਚੱਲਣਾ, ਬੇਨਤੀ।
ਠੰਡੇ ਰਹੋ, ਚੁੱਪ ਰਹੋ, ਓ ਚੁੱਪ ਰਹੋ ਯਾਰ, ਓ ਭਾਈ ਚੁੱਪ ਕਰ ਜਾਓ।
ਨਗਰ ਕੀਰਤਨ ਦੇ ਵਿੱਚ ਪਾਇਆ ਖ..ਲ.ਲ, ਨਿਊਜ਼ੀਲੈਂਡ ਦੇ ਵਿੱਚ ਕੀਤਾ ਵਿਰੋਧ, ਕਿਹਾ ਨਿਊਜ਼ੀਲੈਂਡ ਨੂੰ ਨਿਊਜ਼ੀਲੈਂਡ ਹੀ ਰਹਿਣ ਦਿਓ-ਇਹ ਸਾਡੀ ਧਰਤੀ ਹੈ। ਗੁਰਦੁਆਰਾ ਨਾਨਕ ਠਾਠ ਈਸਰ ਦਰਬਾਰ ਮੈਨੂਰੇਵਾ ਤੋਂ ਸਜਿਆ ਨਗਰ ਕੀਰਤਨ ਜਦੋਂ ਵਾਪਿਸ ਗੁਰਦੁਆਰਾ ਸਾਹਿਬ ਪਰਤ ਰਿਹਾ ਸੀ ਤਾਂ ਆਖਰੀ ਪੜਾਅ ਤੇ ਜਾ ਕੇ ਇੱਕ ਸਾਈਡ ਵਾਲੇ ਪਾਸੇ ਤੋਂ 30-35 ਸਥਾਨਕ ਗਰੁੱਪ ਦੇ ਨੌਜਵਾਨ ਮੁੰਡੇ ਸਾਹਮਣੇ ਆਏ ਅਤੇ ਉਹਨਾਂ ਦੇ ਵੱਲੋਂ ਇੱਥੇ ਕਾਫੀ ਹੰਗਾਮਾ ਕੀਤਾ। ਹੱਥਾਂ ਦੇ ਵਿੱਚ ਉਹਨਾਂ ਦੇ ਕੋਲ ਝੰਡੇ ਸੀ। ਇਸੇ ਦੌਰਾਨ ਉਹਨਾਂ ਨੇ ਕਾਫੀ ਪ੍ਰਦਰਸ਼ਨ ਕੀਤਾ ਅਤੇ ਨਗਰ ਕੀਰਤਨ ਦਾ ਵਿਰੋਧ ਕੀਤਾ। ਇਸ ਤੋਂ ਬਾਅਦ ਉਹਨਾਂ ਨੇ ਰਸਤਾ ਵੀ ਰੋਕੀ ਰੱਖਿਆ। ਸਿੱਖ ਸੰਗਤਾਂ ਇਸ ਮਾਹੌਲ ਦੇ ਵਿੱਚ ਸ਼ਾਂਤੀ ਬਣਾ ਕੇ ਬੈਠੀਆਂ ਰਹੀਆਂ। ਪਤਾ ਲੱਗਿਆ ਕਿ ਇਸ ਮੌਕੇ ਸਿੱਖ ਕਮਿਊਨਿਟੀ ਦੇ ਕਈ ਆਗੂ ਵੀ ਉੱਥੇ ਹਾਜ਼ਰ ਸੀ। ਪੁਲਿਸ ਦੀ ਵੀ ਇਹੀ ਸਲਾਹ ਸੀ ਕਿ ਕਿਸੇ ਤਰੀਕੇ ਦਾ ਕੋਈ ਟਕਰਾਅ ਨਾ ਹੋਵੇ, ਪਰ ਸਿੱਖ ਸੰਗਤਾਂ ਨੇ ਬੜੇ ਹੀ ਸ਼ਾਂਤੀ ਦੇ ਨਾਲ ਇਸ ਮਾਹੌਲ ਦਾ ਸਾਹਮਣਾ ਕੀਤਾ। ਪਰ ਦੂਜੇ ਪਾਸੇ ਪ੍ਰਦਰਸ਼ਨਕਾਰੀਆਂ ਨੇ ਕੋਈ ਵੀ ਕਮੀ ਨਹੀਂ ਛੱਡੀ, ਜਿਸ ਦਾ ਕਿ ਵੀਡੀਓ ਵੀ ਸਾਹਮਣੇ ਆਇਆ।
ਓਏ ਆਪਾਂ ਬਾਬਾ ਜੀ ਦਾ ਸਰੂਪ ਅੰਦਰ ਲੈ ਕੇ ਚੱਲਣਾ, ਬੇਨਤੀ।
ਠੰਡੇ ਰਹੋ।
ਚੁੱਪ ਰਹੋ। ਓਏ, ਚੁੱਪ ਰਹੋ ਯਾਰ। ਓ ਭਾਈ, ਚੁੱਪ ਕਰ ਜੋ।
Go. I'm trying to make them.
Quiet. Be quiet now.
Stand up. Stand up.
Okay, we won't move until you are stay calm, everyone.
ਚੁੱਪ ਰਹੋ।
ਕੋਈ ਨਹੀਂ ਬੋਲੂ, ਇੱਕਦਮ ਸਾਰੇ ਸ਼ਾਂਤ ਰਹੋ।
ਓਏ ਓਏ ਵੀਰੇ, ਆਇਆ ਵੀਰੇ, ਆਇਆ ਤੂੰ ਦੰਦ ਜਾਣ ਲੱਗੇ ਬਸ। ਨਿਆਣੇ ਆਪਣਾ ਕਰਕੇ ਨਿਕਲ ਗਏ। ਚੰਗੇ ਭਲੇ ਦਾੜ੍ਹੀਆਂ ਹੈਗੀਆਂ ਨੇ ਮੂੰਹ ਤੇ, ਸਿਆਣੇ ਬਿਆਣੇ ਬੰਦੇ।
ਖੈਰ, ਇਹ ਕੋਈ ਪਹਿਲਾ ਮਾਮਲਾ ਨਹੀਂ, ਇਸ ਤੋਂ ਪਹਿਲਾਂ ਵੀ ਅਜਿਹੇ ਮਾਮਲੇ ਸਾਹਮਣੇ ਆ ਚੁੱਕੇ ਨੇ ਜਿੱਥੇ ਅਜਿਹੇ ਪ੍ਰਦਰਸ਼ਨਕਾਰੀਆਂ ਦੇ ਵੱਲੋਂ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਸਿਰਫ ਈਸਾਈ ਧਰਮ ਨੂੰ ਛੱਡ ਕੇ ਬਾਕੀ ਸਾਰੇ ਧਰਮਾਂ ਦਾ ਇਹਨਾਂ ਦੇ ਵੱਲੋਂ ਹੁਣ ਤੱਕ ਵਿਰੋਧ ਕੀਤਾ ਗਿਆ। ਇੱਥੋਂ ਤੱਕ ਕਿ ਇਹਨਾਂ ਦੇ ਵੱਲੋਂ ਨੁਕੀਲੀਆਂ ਚੀਜ਼ਾਂ ਦੇ ਨਾਲ ਸੰਬੰਧਿਤ ਪੋਸਟਰ ਤੱਕ ਵੀ ਪਾੜੇ ਗਏ ਸਨ। ਇਸ ਵਾਰ ਵੀ ਮਾਹੌਲ ਨੂੰ ਪੂਰਾ ਖਰਾਬ ਕਰਨ ਦੀ ਇਹਨਾਂ ਦੇ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਸੀ ਤਾਂ ਕਿ ਨਗਰ ਕੀਰਤਨ ਦੇ ਵਿੱਚ ਪੂਰੇ ਤਰੀਕੇ ਦਾ ਮਾਹੌਲ ਖਰਾਬ ਕੀਤਾ ਜਾਵੇ, ਪਰ ਸਿੱਖ ਸੰਗਤਾਂ ਦੀ ਸ਼ਾਂਤੀ ਨੇ ਮਾਹੌਲ ਨੂੰ ਠੰਡਾ ਕਰ ਦਿੱਤਾ ਹੈ। Bureau report, live Punjabi TV.